ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਮਸ਼ਹੂਰ youtuber rozer sandhu ਦੇ ਘਰ ਗ੍ਰਨੇਡ ਹਮਲਾ ਹੋਇਆ। ਜੀ ਹਾਂ, rozer sandhu ਦੇ ਘਰ ਗ੍ਰਨੇਡ ਹਮਲਾ ਹੋਇਆ, ਜਿਸ ਦੀ ਜ਼ਿੰਮੇਵਾਰੀ pakistan ਦੇ ਮਸ਼ਹੂਰ DON sehzad bhatti ਦੇ ਵੱਲੋਂ ਲਈ ਗਈ ਹੈ। sehzad bhatti ਉਹੀ ਅ, pakistan ਦਾ ਗੈਂਗਸਟਰ ਹੈ ਜਿਹਦੀ ਇੱਕ ਵੀਡੀਓ ਕਾਲ ਲਾਰੈਂਸ ਬਿਸ਼ਨੋਈ ਦੇ ਨਾਲ ਵਾਇਰਲ ਹੁੰਦੀ ਹੈ ਤੇ ਜਿਸ ਤੋਂ ਬਾਅਦ ਹੁਣ rozer sandhu ਦੇ ਘਰ ਦੇ ਉੱਤੇ attack ਹੁੰਦਾ ਹੈ, ਜਿਸ ਦੀ ਜ਼ਿੰਮੇਵਾਰੀ sehzad bhatti ਦੇ ਵੱਲੋਂ ਲਈ ਜਾਂਦੀ ਹੈ। ਤਾਂ ਦੱਸ ਦਈਏ ਕਿ sehzad bhatti ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਵੀਡੀਓ ਪਾ ਕੇ ਇਸ ਪੂਰੇ ਮਸਲੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਚੱਕੀ ਜਾਂਦੀ ਹੈ। ਉੱਥੇ sehzad bhatti ਦਾ ਕਹਿਣਾ ਹੈ ਕਿ rozer sandhu ਦੇ ਵੱਲੋਂ ਸਾਡੇ ਪੈਗੰਬਰਾਂ ਦੇ ਤੇ ਸਾਡੇ ਇਸਲਾਮ ਧਰਮ ਦੇ ਬਾਰੇ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਜਿਸ ਕਰਕੇ ਉਸ ਦੇ ਘਰ ਦੇ ਉੱਤੇ ਹਮਲਾ ਹੋਇਆ ਹੈ। ਤੇ ਇਸ ਦੇ ਨਾਲ ਹੀ ਉਸਨੇ ਕਿਹਾ ਕਿ ਜੇਕਰ rozer sandhu ਇਸ ਹਮਲੇ ਦੇ ਵਿੱਚ ਬਚ ਜਾਂਦਾ ਹੈ ਤਾਂ ਇਹ ਹਮਲੇ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੇ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ rozer sandhu ਦੀ, ਤਾਂ ਸਵੇਰੇ ਦਸ ਵਜੇ ਜਾਣਕਾਰੀ ਮਿਲਣ ਤੋਂ ਬਾਅਦ punjab police ਦੇ ਕਈ ਉੱਚ ਅਧਿਕਾਰੀ ਉੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਹੁਣ ਮੌਕਾ ਵਾਰਦਾਤ ਤੇ ਜਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਇਸ ਪੂਰੇ ਮਾਮਲੇ ਦੇ ਉੱਤੇ rozer sandhu ਦਾ ਕਹਿਣਾ ਹੈ ਕਿ ਕੁਝ ਲੋਕ ਸਿਰਫ ਫੇਮ ਦੇ ਲਈ ਇਹ ਸਾਰੀਆਂ ਹਰਕਤਾਂ ਕਰ ਰਹੇ ਨੇ। ਉਸ ਦੇ ਨਾਲ ਹੀ rozer sandhu ਨੇ ਕਿਹਾ ਹੈ ਕਿ ਉਸ ਦਾ ਕਿਸੇ ਨਾਲ ਕੋਈ ਵਿਵਾਦ ਨਹੀਂ, ਬਲਕਿ ਉਹ ਇਸਲਾਮ ਧਰਮ ਦੀ ਸਭ ਤੋਂ ਵੱਧ ਇੱਜ਼ਤ ਕਰਦਾ ਹੈ। ਇਸ ਦੇ ਨਾਲ ਹੀ rozer sandhu ਹੋਰਾਂ ਨੇ ਕੀ ਕੁਝ ਕਿਹਾ, ਇੱਕ ਵਾਰੀ ਉਹਨਾਂ ਦਾ ਬਿਆਨ ਸੁਣ ਲੈਂਦੇ ਹਾਂ।
ਹਾਂਜੀ ਭਾਜੀ, ਮੇਰਾ ਨਾਮ ਨਵਦੀਪ ਸਿੰਘ ਸੰਧੂ ਆ, ਠੀਕ ਹੈ। ਉੱਦਾਂ ਮੈਨੂੰ rozer sandhu ਦੇ ਨਾਂ ਤੋਂ ਜਾਣਦੇ, ਮੈਂ ਰੋਸਟਿੰਗ ਕਰਦਾ, ਸੋਸ਼ਲ ਮੀਡੀਆ ਇਨਫਲੂਐਂਸਰ ਹਾਂ ਜੀ। ਇਹ ਇਹ ਅੱਜ ਜਿੱਦਾਂ ਕਿ ਪਤਾ ਨਹੀਂ ਜੋ ਹਾਦਸਾ ਹੋਇਆ ਆ, ਕਿਸੇ ਨੇ ਇਹ ਦਾ ਕੀ ਕਹਿੰਦੇ ਨੇ ਲਿੱਤਾ ਕਿ ਵੀ ਅਸੀਂ ਕੀਤਾ ਆ। ਉਹ ਸਿਰਫ ਔਰ ਸਿਰਫ ਫੇਮ ਦੇ ਲਈ ਕਰਦਾ ਪਿਆ ਜੀ, ਝੂਠ ਬੋਲਦਾ ਪਿਆ ਜੀ ਕਿ ਮੈਂ ਇਸਲਾਮ ਨੂੰ ਟਾਰਗੇਟ ਕੀਤਾ। ਮੈਂ ਇਸਲਾਮ ਨੂੰ ਕਿੱਦਾਂ ਟਾਰਗੇਟ? ਮੈਂ ਤਾਂ ਮਸਜਿਦਾਂ ਬਣਾਉਂਦਾ ਫਿਰਦਾ pakistan 'ਚ। ਮੈਂ ਤੁਹਾਨੂੰ ਵੀਡੀਓਆਂ ਭੇਜ ਦਿੰਦਾ, Rozer Aseel farm in Pakistan search ਕਰੋ। ਬੱਚਿਆਂ ਦੇ ਵਿਆਹ ਕਰਾਉਂਦੇ ਆ ਪਾਕਿਸਤਾਨੀਆਂ ਦੇ, ਇੱਥੇ ਪਾਕਿਸਤਾਨੀ ਇੱਧਰ ਇੰਡੀਅਨ ਕੁੜੀਆਂ ਦੇ ਵਿਆਹ ਕਰਾਉਂਦੇ ਆ, ਹੈਨਾ। ਸੋ ਉਹ ਐਵੇਂ ਸਿਰਫ ਔਰ ਸਿਰਫ ਲੋਕਾਂ ਨੂੰ ਭੜਕਾਉਣ ਦਾ ਮਾਰਾ, ਸਿਰਫ ਕਿ ਵੀ ਲੋਕੀ ਉਹਦੇ ਨਾਲ ਹੋਣ, ਮੁਸਲਮਾਨ ਉਹਦੇ ਨਾਲ ਜੁੜਨ, ਇਸ ਕਰਕੇ ਉਹ ਇਹ ਕੰਮ ਕਰਦਾ ਪਿਆ। ਅਸਲ 'ਚ ਗੱਲ ਪੁੱਠੀ ਹੈ। ਇਹਨਾਂ ਦੇ ਗਰੁੱਪ ਵਾਲਿਆਂ ਨੇ ਗੁਰੂਆਂ ਪੀਰਾਂ ਨੂੰ ਗਲਤ ਬੋਲਿਆ, ਗੁਰੂਆਂ ਪੀਰਾਂ ਦੀ ਗਾਲਾਂ ਕੱਢੀਆਂ, ਗੁਰੂਆਂ ਪੀਰਾਂ ਨੂੰ ਇਹਨਾਂ ਨੇ ਸਭ ਕੁਝ ਕੀਤਾ, ਗੰਦੀਆਂ ਗੰਦੀਆਂ ਫੋਟੋਆਂ ਬਣਾਈਆਂ, ਅੱਜ ਵੀ ਚੱਲਦੀਆਂ ਆ, ਠੀਕ ਆ। ਇਲਜ਼ਾਮ ਸਾਡੇ ਤੇ ਪਾਉਣੇ, ਮਤਲਬ ਕਿ ਆਪ ਕਰਕੇ ਤੇ ਇਲਜ਼ਾਮ ਸਾਡੇ ਤੇ, ਸਿਰਫ ਫੇਮ ਦੇ ਲਈ ਹੋਣ ਡਿਆ ਜੀ ਕਿ ਇਹਨਾਂ ਦਾ ਧੰਦਾ ਚੱਲੇ, ਹੋਰ ਕੁਝ ਨਹੀਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਸਰ?
ਠੀਕ ਹੈ ਜੀ। ਹਾਂਜੀ,
ਕਿੰਨੇ ਕੁ ਵਜੇ ਘਟਨਾ ਹੈਗੀ ਤੇ
ਕਿੰਨੇ ਕੁ ਵਜੇ ਦੀ ਘਟਨਾ ਹੈ?
ਪਤਾ ਨਹੀਂ ਜੀ, ਆ punjab police ਹੁਣ ਹੈਂਡਲ ਕਰਦੀ ਪਈ ਹੈ ਇਹਨਾਂ
ਨਹੀਂ, ਤੁਹਾਡੇ
ਬਲਾਸਟ ਹੋਇਆ ਸੀ? ਬਲਾਸਟ ਤਾਂ ਨਹੀਂ ਹੋਇਆ
ਨੂੰ ਸਾਰੇ।
ਘਰ ਤੁਹਾਡੇ ਘਰ ਤੇ ਹੀ
ਕੋਈ?
ਬਲਾਸਟ ਨਹੀਂ ਹੋਇਆ ਜੀ?
ਸੀਗਾ, ਕਿੰਨੇ ਵਜੇ ਹੋਇਆ ਹੈਗਾ? ਬਲਾਸਟ ਹੋਇਆ ਕਿ ਨਹੀਂ ਹੋਇਆ?
ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਵੀ ਇਹ ਕੀ ਹੈ, ਮੈਨੂੰ ਤਾਂ ਪਤਾ ਨਹੀਂ। ਮੇਰੇ ਲਈ ਤੇ ਭਾਵੇਂ ਅਮਰੂਦ ਹੀ ਸੱਟਿਆ ਕਿਸੇ ਨੇ।
ਜੀ, ਕੋਈ ਧਮਾਕੇ ਦੀ ਆਵਾਜ਼ ਤੇ ਨਹੀਂ ਆਈ? ਕੋਈ ਧਮਾਕੇ ਦੀ ਕੋਈ ਆਵਾਜ਼ ਤੇ ਨਹੀਂ ਆਈ?
ਹਾਂਜੀ, ਮੈਨੂੰ ਤਾਂ ਕੁਝ ਨਹੀਂ, ਮੈਂ ਤਾਂ ਸੁੱਤਾ ਹੋਇਆ ਸੀ ਸਰ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ? ਕਿੰਨੇ ਕੁ ਬੰਦੇ ਆਏ ਸੀ, ਕਿੰਨੇ ਵਜੇ ਆਏ ਨੇ?
ਇਹ- ਇਹ- ਇਹ ਮੈਂ ਦੇਖੋ ਜੀ, ਕੋਈ ਦੇਖੋ ਹੁਣ punjab police ਦੇ ਹੱਥ 'ਚ ਮੁੱਦਾ ਆ। ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਐਸਾ ਬਿਆਨ ਦੇਵਾਂ ਜਿਹਦੇ ਨਾਲ ਕੇਸ
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਤੁਹਾਨੂੰ ਤੁ-
ਤੁਹਾਨੂੰ ਕਿੰਨੇ
ਵਿੱਚ ਕੋਈ ਖਰਾਬ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਸ ਚੀਜ਼ ਦਾ?
ਵਜੇ ਪਤਾ ਲੱਗਾ?
ਮੈਨੂੰ ਦਸ ਕੁ ਵਜੇ ਦੇ ਕਰੀਬ ਪਤਾ ਲੱਗਾ ਜੀ,
ਸਵੇਰੇ।
ਹੂੰ।
ਦਸ ਕੁ ਵਜੇ। ਹਾਂਜੀ, ਬਸ ਉਸੇ ਟਾਈਮ ਜਦੋਂ ਮੈਨੂੰ ਪਤਾ ਲੱਗਾ, ਨਾਲ ਹੀ ਮੈਂ ਪੁਲਿਸ ਨੂੰ ਫੋਨ ਲਾਇਆ ਜੀ।
ਤੁਸੀਂ ਪੁਲਿਸ ਨੂੰ ਸੂਚਨਾ ਕਿੰਨੇ ਵਜੇ ਦਿੱਤੀ?
Thank you ਆ punjab police ਦਾ, ਤੁਸੀਂ ਦੇਖ ਹੀ ਲਓ ਜੀ, ਵੱਡੇ ਵੱਡੇ ਅਫਸਰ ਵੀ ਆਏ ਨੇ ਜੀ ਸਾਰੇ ਇੱਥੇ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। Thank you ਆ ਸਾਰਿਆਂ ਦਾ।
ਅੱਜ ਜਿਹੜੀ ਸਾਨੂੰ ਇੰਟੀਮੇਸ਼ਨ ਹੋਈ ਕਿ ਰਾਏਪੁਰ ਰਸੂਲਪੁਰ ਇੱਕ ਡਾਕਟਰ rozer sandhu ਦੇ ਨਾਂ ਤੇ ਕੋਈ ਇਨਫਲੂਐਂਸਰ ਹੈ ਵੀ ਉਹਦੇ ਘਰ ਜਿਹੜਾ ਹਰਲਿੰਗ ਹੋਈ ਹੈ।
ਜੀ।
ਉਸ ਦੇ ਸੰਬੰਧ ਵਿੱਚ ਜਦੋਂ ਅਸੀਂ ਇੱਥੇ ਮੌਕੇ ਤੇ ਰਸ਼ ਕੀਤਾ ਤੇ ਉਹਨਾਂ ਗੱਲਬਾਤ ਕੀਤੀ, ਵੇਖਿਆ ਤੇ ਉਸ ਜਗ੍ਹਾ ਤੇ ਵਾਕਈ ਥੋੜਾ ਕੋਈ ਉਸ ਟਾਈਪ ਦੀ ਕੋਈ ਸ਼ੱਕੀ ਚੀਜ਼ ਸੀਗੀ, ਜਿਹੜੀ ਕਿ ਕੋਈ ਲੋਹਾ ਟਾਈਪ ਸੀਗੀ। ਤੋ ਅਸੀਂ ਜਿਹੜਾ ਆਪਣੀ ਆਪਣੀ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਜਿਹੜਾ ਉਹਨੂੰ ਜਿਹੜਾ ਪਿਕ ਕਰ ਲਿਆ ਵਾ, ਉਹ ਉਹਨੂੰ ਚੈੱਕ ਕਰਨਗੇ ਵੀ ਕੀ ਹੈ। ਸੋ ਇਹ ਸਾਰਾ ਜਿਹੜਾ ਮੀਡੀਆ ਤੇ ਜਿਹੜਾ ਜੋ ਵਾਇਰਲ ਹੋ ਰਿਹਾ, ਇੱਕ ਕਿਸਮ ਦਾ ਇੱਕ ਜਿਹੜੀ punjab ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ, ਅਦਰਵਾਈਜ਼ ਜਿਹੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਕਿਸੇ ਨੂੰ ਵੀ ਜਿਹੜਾ ਆਪਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਈਨ ਦੇ ਵਿੱਚ ਜਿਹੜਾ ਉਹ ਸਫਲ ਨਹੀਂ ਹੋਣ ਦੇਵਾਂਗੇ। punjab police ਨੇ ਤੁਸੀਂ ਪਿੱਛੇ ਤੋਂ ਲੈ ਕੇ ਹੁਣ ਤੱਕ ਵੇਖ ਲਓ, ਜਿੰਨੇ ਵੀ ਕੋਈ ਇਦਾਂ ਦੇ ਕੋਈ ਬੰਦਿਆਂ ਨੇ ਕੋਈ ਹਰਕਤਾਂ ਕੀਤੀਆਂ, ਉਹਦੇ ਵਿੱਚ ਬੰਦੇ ਵੀ ਫੜੇ ਗਏ, ਸਾਰੇ ਗਰੁੱਪ ਦੇ ਗਰੁੱਪ ਬਸਟ ਹੋਏ ਆ।
ਸਰ, ਅੰਮ੍ਰਿਤਸਰ ਤੇ ਵੀ ਕੱਲ੍ਹ ਇੱਕ ਸੀਗਾ ਜੀ, ਅੱਜ ਵੀ।
ਸੋ ਉੱਥੇ ਵੀ ਆਇਆ, ਹੋਰ ਵੀ ਆਇਆ, ਇੱਕ ਟਾਈਪ ਦੇ ਸਾਰੇ ਕਰ ਰਹੇ ਆ ਕੋਈ।
ਸੀਸੀਟੀਵੀ 'ਚ ਵੀ ਸਰ ਇੱਕ ਵੀਡੀਓ ਵੀ ਜਾਰੀ ਉਹਦੇ ਕੀਤੀ ਗਈ ਸਿੱਟਦੇ ਹੋਏ ਦੀ, ਕੋਈ ਸੀਸੀਟੀਵੀ ਆਈ ਹੈ? ਕਿੰਨੇ ਬੰਦੇ ਆਏ ਸੀ ਟੋਟਲ?
ਵੇਖੋ ਵੇਖੋ ਸੀਸੀਟੀਵੀ ਉਹ ਅਸੀਂ ਸਾਰਾ ਜਿਹੜਾ ਹੁਣ ਜਿੱਥੇ ਮੌਕੇ ਤੇ ਆ ਕੇ ਵੇਖੇ, ਅਸੀਂ ਸੀਸੀਟੀਵੀ ਫੁਟੇਜ ਵੇਖਾਂਗੇ ਉਹਦੀ, ਉਹਦੇ 'ਚ ਵੇਖ ਕੇ ਫਿਰ ਇਹਦੇ ਵਿੱਚ ਜੇ ਕੋਈ ਨਵਾਂ ਅਪਡੇਟ ਆਇਆ ਤਾਂ ਫਿਰ ਆਪਾਂ ਤੁਹਾਨੂੰ ਅਪਡੇਟ ਕਰਾਂਗੇ।
ਪਤਾ ਲੱਗਾ ਕਿੰਨੇ ਬੰਦੇ ਸੀਗੇ ਉਹ?
ਬੰਦਾ ਹਾਲ ਦੀ ਘੜੀ ਤੇ ਸਿਰਫ ਉਹਦਾ ਕੋਈ ਫੇਸ ਨਹੀਂ, ਉਹ ਉੱਤੇ ਦੱਸ ਹੀ ਰਿਹਾ ਜਿਹੜਾ ਆਪਣਾ, ਜਾਂ ਉਹ ਜਿਹੜਾ ਉਹ ਬੋਲ ਰਿਹਾ ਜਿਹੜਾ ਸ਼ਹਿਜ਼ਾਦ।
ਗੈਂਗਸਟਰ ਸ਼ਹਿਜ਼ਾਦ।
ਅਦਰ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਸਾਰਾ ਜਿਹੜਾ ਇਹਦੇ ਨਾਲ ਵੀ ਗੱਲ ਕੀਤੀ ਆਪਣੇ ਮੁੰਡੇ ਨਾਲ ਜਿਹਦੇ ਜਿਹਦੇ ਘਰ ਹੈ, ਉਹ ਫਿਰ ਆਪਾਂ ਇਹਨੂੰ ਡਿਟੇਲ 'ਚ ਜਾ ਕੇ ਵੈਰੀਫਾਈ ਕਰਾਂਗੇ।
ਇਹਦੇ ਵੱਲੋਂ ਕੋਈ ਟਿੱਪਣੀ ਵਗੈਰਾ ਕੀਤੀ ਗਈ ਸੀ ਉਹਦੇ ਵੱਲੋਂ ਕਿਹਾ ਗਿਆ?
ਵੇਖੋ, ਇਹਦੇ ਵੱਲੋਂ ਜਿਹੜਾ ਉਹ ਮੀਡੀਆ 'ਚ ਕਹਿ ਰਿਹਾ ਵੀ ਸਾਡੇ ਸਾਡੇ ਧਰਮ ਦੇ ਖਿਲਾਫ ਕੋਈ ਟਿੱਪਣੀਆਂ ਕਰਦਾ, ਉੱਦਾਂ ਦੀ ਇਹਨਾਂ ਗੱਲਬਾਤ ਕੀਤੀ ਕੋਈ ਹੈ ਨਹੀਂ ਇਹਦਾ।
ਹੂੰ
ਬੇਸਿਕਲੀ ਇਹ YouTube influencer ਹੈ, ਇਹ ਲਾਈਵ ਸਟ੍ਰੀਮਿੰਗ ਕਰਦਾ।
ਜੀ।
ਲਾਈਵ ਸਟ੍ਰੀਮਿੰਗ ਦੇ ਵਿੱਚ ਉਹਨਾਂ ਨੂੰ ਡਾਊਟ ਹੈ ਵੀ ਕਿਸੇ ਨੇ ਕੋਈ ਕਰਤੀ, ਲੇਕਿਨ ਇਹਦੇ ਵੱਲੋਂ ਪਰਸਨਲੀ ਕੋਈ ਕਮੈਂਟ ਨਹੀਂ ਕੀਤਾ ਗਿਆ।
ਮਤਲਬ ਇੱਕ ਚੀਜ਼ ਕਨਫਰਮ ਕਰ, ਜਿਹੜੀ ਆ ਉਹ pakistan ਜਿਹੜਾ ਵੀਡੀਓ ਪਾਈ ਸੀਗੀ ਉਹਦੇ ਵੱਲੋਂ, ਉਹ ਮਤਲਬ ਉਹੀ ਸਾਰਾ ਉਹੀ ਮਾਮਲਾ ਹੈ, ਮਤਲਬ ਉਹੀ ਵੀਡੀਓ ਨੇ ਕਨਫਰਮ ਕਰ ਲਿਆ ਤੁਸੀਂ ਅੱਜ ਜਗ੍ਹਾ ਉਹੀ ਹੈ ਤੇ ਸਾਰਾ
ਹਾਂ
ਜੋ ਵੀਡੀਓ ਉਹਨੇ
ਇਹ ਚੀਜ਼ ਹੈ।
ਹਾਂ ਉਹ ਹਾਂ ਉਹ ਜਗ੍ਹਾ ਜਗ੍ਹਾ ਹੀ ਜਗ੍ਹਾ
ਹਾਂ, ਮਤਲਬ ਕਿ ਉਹ ਜਿਹੜਾ attack ਕਰਾਇਆ ਗਿਆ ਸੀ ਉਹਦੇ ਵੱਲੋਂ ਜਿਹੜਾ ਹੈਗਾ ਸੀ ਪੂਰਾ ਉਹੀ ਹੈ।
ਉਹੀ, ਹਾਂ ਹੀ ਹੈ।
ਤੇ ਹੁਣ ਹਲੇ ਉਹਨੂੰ ਬੰਬ ਡਿਸਪੋਜ਼ਲ ਹੈਗੀ ਟੀਮ।
ਹਾਂ, ਉਹ ਆਈ ਉਹ ਆਈ ਆਪਣਾ ਕੰਮ ਕਰੀ ਜਾਂਦੀ ਹੈ।
ਸਰ, ਉਹਨਾਂ ਵਿੱਚ ਉਹ ਕਿਹਾ ਕਿ ਇਹਦੇ ਨਾਲ ਨਾਲ ਕੁਝ ਹੋਰ ਬੰਦੇ ਵੀ ਹੈਗੇ ਆ ਉਹਨਾਂ ਦੇ ਵੀ, ਤੇ ਉਹ ਸਾਰਾ ਕੁਝ ਤੁਸੀਂ ਆਪਣੇ
ਵੇਖੋ ਇਹਦੇ ਹਾਂ ਵੇਖੋ ਇਹਦੇ ਵਿੱਚ ਜੋ ਵੀ ਉਹ ਬੰਦੇ ਕਹਿ ਰਿਹਾ ਨਾ, ਉਹਨੂੰ ਜੋ ਕਹਿ ਰਿਹਾ ਜੋ ਕਹਿ ਰਿਹਾ ਉਹਨੂੰ ਆਪਾਂ ਤਸਦੀਕ ਕਰਾਂਗੇ।
ਹੂੰ ਜੀ,
ਤਸਦੀਕ ਕਰਕੇ ਫਿਰ ਆਪਾਂ ਉਹਦੇ ਅਕੋਰਡਿੰਗਲੀ ਅਸੀਂ ਐਫ ਆਈ ਆਰ ਦਰਜ ਕਰਕੇ।
ਇਹ ਕਿੰਨੇ ਕੁ ਵਜੇ ਦੀ ਘਟਨਾ, ਕਿੰਨੇ ਵਜੇ ਸੱਟਿਆ ਗਿਆ?
ਇਹ ਕੋਈ ਰਾਤ ਦੀ ਹੈ, ਲੇਕਿਨ ਸਾਨੂੰ ਮਾਰਨਿੰਗ ਪਤਾ ਲੱਗਾ।
ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ Sir.
Thank you.
ਇਹ ਦੱਸ ਦਿਓ ਕਿ ਇਹ ਜਿਹੜਾ ਆਪਣੀ ਉਹ ਚੀਜ਼ ਸੀ, ਤੁਸੀਂ ਜੋ ਚੀਜ਼ ਰਿਕਵਰ ਕੀਤੀ ਹੈ, ਚਾਹੇ ਉਹ ਬੰਬ ਗੈਰ ਉਹਨਾਂ ਨੇ ਬੰਬ ਦਾ ਕੀਤਾ, ਪਰ ਤੁਸੀਂ ਜੋ ਵੀ ਕੀਤਾ ਸਿੰਗਲ ਸੀਗਾ, ਕਿੰਨੇ ਆਪਣੇ ਉਹ- ਉਹਦੀ
ਨਹੀਂ, ਐਕਚੁਅਲੀ ਉਹ ਕਹਿ ਵੇਖੋ, ਉਹ ਕਹਿ ਰਹੇ ਆ ਨਾ, ਉਸ ਟਾਈਪ ਦੀ ਇੱਕ ਇੱਕ ਸਾਨੂੰ ਮੈਟਰ ਮੈਟਲ ਮਿਲਿਆ ਵਾ।
ਪੀਸ ਇੱਕ ਹੈ ਕਿੰਨੇ?
ਹਾਂ, ਇੱਕ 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 ਪੀਸ ਹੈ ਮੈਟਲ ਮਿਲਿਆ, ਉਹ ਵੀ ਆਪਾਂ ਸਰਟਨ ਨਹੀਂ ਕਰਦੇ ਕੀ ਹੈ ਉਹ।
ਇੱਕ ਪੀਸ ਇੱਕ ਹੈ। ਹੂੰ
ਉਹਦਾ ਜਦੋਂ ਉਹਦਾ ਐਗਜ਼ਾਮੀਨੇਸ਼ਨ ਹੋਊਗੀ, ਫਿਰ ਉਹ ਦੱਸਣਗੇ।
ਐਗਜ਼ੈਕਟਲੀ ਕਿਹੜੀ ਜਗ੍ਹਾ ਤੇ ਸੀਗਾ?
ਉਹਨਾਂ ਦੇ ਜਿਹੜਾ ਸੈਕੰਡ ਫਲੋਰ ਆ, ਉਹਦੇ ਜਿਹੜਾ ਬਾਲਕਨੀ ਦੇ ਵਿੱਚ ਸੀ।
ਹਾਂਜੀ।
ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਮਸ਼ਹੂਰ youtuber rozer sandhu ਦੇ ਘਰ ਗ੍ਰਨੇਡ ਹਮਲਾ ਹੋਇਆ। ਜੀ ਹਾਂ, rozer sandhu ਦੇ ਘਰ ਗ੍ਰਨੇਡ ਹਮਲਾ ਹੋਇਆ, ਜਿਸ ਦੀ ਜ਼ਿੰਮੇਵਾਰੀ pakistan ਦੇ ਮਸ਼ਹੂਰ DON sehzad bhatti ਦੇ ਵੱਲੋਂ ਲਈ ਗਈ ਹੈ। sehzad bhatti ਉਹੀ pakistan ਦਾ ਗੈਂਗਸਟਰ ਹੈ ਜਿਹਦੀ ਇੱਕ ਵੀਡੀਓ ਕਾਲ ਲਾਰੈਂਸ ਬਿਸ਼ਨੋਈ ਦੇ ਨਾਲ ਵਾਇਰਲ ਹੁੰਦੀ ਹੈ ਤੇ ਜਿਸ ਤੋਂ ਬਾਅਦ ਹੁਣ rozer sandhu ਦੇ ਘਰ ਦੇ ਉੱਤੇ attack ਹੁੰਦਾ, ਜਿਸ ਦੀ ਜ਼ਿੰਮੇਵਾਰੀ sehzad bhatti ਦੇ ਵੱਲੋਂ ਲਈ ਜਾਂਦੀ ਹੈ। ਤਾਂ ਦੱਸ ਦਈਏ ਕਿ sehzad bhatti ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਵੀਡੀਓ ਪਾ ਕੇ ਇਸ ਪੂਰੇ ਮਸਲੇ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਚੱਕੀ ਜਾਂਦੀ ਹੈ। ਉੱਥੇ sehzad bhatti ਦਾ ਕਹਿਣਾ ਹੈ ਕਿ rozer sandhu ਦੇ ਵੱਲੋਂ ਸਾਡੇ ਪੈਗੰਬਰਾਂ ਦੇ ਤੇ ਸਾਡੇ ਇਸਲਾਮ ਧਰਮ ਦੇ ਬਾਰੇ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਜਿਸ ਕਰਕੇ ਉਸਦੇ ਘਰ ਦੇ ਉੱਤੇ ਹਮਲਾ ਹੋਇਆ ਹੈ। ਤੇ ਇਸ ਦੇ ਨਾਲ ਹੀ ਉਸਨੇ ਕਿਹਾ ਕਿ ਜੇਕਰ rozer sandhu ਇਸ ਹਮਲੇ ਦੇ ਵਿੱਚ ਬਚ ਜਾਂਦਾ ਹੈ ਤਾਂ ਇਹ ਹਮਲੇ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੇ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ rozer sandhu ਦੀ, ਤਾਂ ਸਵੇਰੇ ਦਸ ਵਜੇ ਜਾਣਕਾਰੀ ਮਿਲਣ ਤੋਂ ਬਾਅਦ punjab police ਦੇ ਕਈ ਉੱਚ ਅਧਿਕਾਰੀ ਉੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਹੁਣ ਮੌਕਾ ਵਾਰਦਾਤ ਤੇ ਜਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਇਸ ਪੂਰੇ ਮਾਮਲੇ ਦੇ ਉੱਤੇ rozer sandhu ਦਾ ਕਹਿਣਾ ਹੈ ਕਿ ਕੁਝ ਲੋਕ ਸਿਰਫ ਫੇਮ ਦੇ ਲਈ ਇਹ ਸਾਰੀਆਂ ਹਰਕਤਾਂ ਕਰ ਰਹੇ ਨੇ। ਉਸ ਦੇ ਨਾਲ ਹੀ rozer sandhu ਨੇ ਕਿਹਾ ਹੈ ਕਿ ਉਸ ਦਾ ਕਿਸੇ ਨਾਲ ਕੋਈ ਵਿਵਾਦ ਨਹੀਂ, ਬਲਕਿ ਉਹ ਇਸਲਾਮ ਧਰਮ ਦੀ ਸਭ ਤੋਂ ਵੱਧ ਇੱਜ਼ਤ ਕਰਦਾ ਹੈ। ਇਸ ਦੇ ਨਾਲ ਹੀ rozer sandhu ਹੋਰਾਂ ਨੇ ਕੀ ਕੁਝ ਕਿਹਾ, ਇੱਕ ਵਾਰੀ ਉਹਨਾਂ ਦਾ ਬਿਆਨ ਸੁਣ ਲੈਂਦੇ ਹਾਂ।
ਹਾਂਜੀ ਭਾਜੀ, ਮੇਰਾ ਨਾਮ ਨਵਦੀਪ ਸਿੰਘ ਸੰਧੂ ਆ, ਠੀਕ ਹੈ। ਉੱਦਾਂ ਮੈਨੂੰ rozer sandhu ਦੇ ਨਾਂ ਤੋਂ ਜਾਣਦੇ, ਮੈਂ ਰੋਸਟਿੰਗ ਕਰਦਾ, ਸੋਸ਼ਲ ਮੀਡੀਆ ਇਨਫਲੂਐਂਸਰ ਹਾਂ ਜੀ। ਇਹ ਇਹ ਅੱਜ ਜਿੱਦਾਂ ਕਿ ਪਤਾ ਨਹੀਂ ਜੋ ਹਾਦਸਾ ਹੋਇਆ ਆ, ਕਿਸੇ ਨੇ ਇਹ ਦਾ ਕੀ ਕਹਿੰਦੇ ਨੇ ਲਿੱਤਾ ਕਿ ਵੀ ਅਸੀਂ ਕੀਤਾ ਆ, ਉਹ ਸਿਰਫ ਔਰ ਸਿਰਫ ਫੇਮ ਦੇ ਲਈ ਕਰਦਾ ਪਿਆ ਜੀ, ਝੂਠ ਬੋਲਦਾ ਪਿਆ ਜੀ ਕਿ ਮੈਂ ਇਸਲਾਮ ਨੂੰ ਟਾਰਗੇਟ ਕੀਤਾ। ਮੈਂ ਇਸਲਾਮ ਨੂੰ ਕਿੱਦਾਂ ਟਾਰਗੇਟ? ਮੈਂ ਤਾਂ ਮਸਜਿਦਾਂ ਬਣਾਉਂਦਾ ਫਿਰਦਾ pakistan 'ਚ। ਮੈਂ ਤੁਹਾਨੂੰ ਵੀਡੀਓਆਂ ਭੇਜ ਦਿੰਦਾ, ਰੋਜ਼ਰ ਅਸੀਲ ਫਾਰਮ ਇਨ pakistan ਸਰਚ ਕਰੋ। ਬੱਚਿਆਂ ਦੇ ਵਿਆਹ ਕਰਾਉਂਦੇ ਆ ਪਾਕਿਸਤਾਨੀਆਂ ਦੇ, ਇੱਥੇ ਪਾਕਿਸਤਾਨੀ ਇੱਧਰ ਇੰਡੀਅਨ ਕੁੜੀਆਂ ਦੇ ਵਿਆਹ ਕਰਾਉਂਦੇ ਆ, ਹੈਨਾ। ਸੋ ਉਹ ਐਵੇਂ ਸਿਰਫ ਔਰ ਸਿਰਫ ਲੋਕਾਂ ਨੂੰ ਭੜਕਾਉਣ ਦਾ ਮਾਰਾ, ਸਿਰਫ ਕਿ ਵੀ ਲੋਕੀ ਉਹਦੇ ਨਾਲ ਹੋਣ, ਮੁਸਲਮਾਨ ਉਹਦੇ ਨਾਲ ਜੁੜਨ, ਇਸ ਕਰਕੇ ਉਹ ਇਹ ਕੰਮ ਕਰਦਾ ਪਿਆ। ਅਸਲ 'ਚ ਗੱਲ ਪੁੱਠੀ ਹੈ। ਇਹਨਾਂ ਦੇ ਗਰੁੱਪ ਵਾਲਿਆਂ ਨੇ ਗੁਰੂਆਂ ਪੀਰਾਂ ਨੂੰ ਗਲਤ ਬੋਲਿਆ, ਗੁਰੂਆਂ ਪੀਰਾਂ ਦੀ ਗਾਲਾਂ ਕੱਢੀਆਂ, ਗੁਰੂਆਂ ਪੀਰਾਂ ਨੂੰ ਇਹਨਾਂ ਨੇ ਸਭ ਕੁਝ ਕੀਤਾ, ਗੰਦੀਆਂ ਗੰਦੀਆਂ ਫੋਟੋਆਂ ਬਣਾਈਆਂ, ਅੱਜ ਵੀ ਚੱਲਦੀਆਂ ਆ, ਠੀਕ ਆ। ਇਲਜ਼ਾਮ ਸਾਡੇ ਤੇ ਪਾਉਣ, ਮਤਲਬ ਕਿ ਆਪ ਕਰਕੇ ਤੇ ਇਲਜ਼ਾਮ ਸਾਡੇ ਤੇ।
ਸਿਰਫ ਫੇਮ ਦੇ ਲਈ ਹੋਣ ਡਿਆ ਜੀ ਕਿ ਇਹਨਾਂ ਦਾ ਧੰਦਾ ਚੱਲੇ, ਹੋਰ ਕੁਝ ਨਹੀਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਸਰ?
ਠੀਕ ਹੈ ਜੀ। ਹਾਂਜੀ,
ਕਿੰਨੇ ਕੁ ਵਜੇ ਘਟਨਾ ਹੈਗੀ ਤੇ
ਕਿੰਨੇ ਕੁ ਵਜੇ ਦੀ ਘਟਨਾ ਹੈ?
ਪਤਾ ਨਹੀਂ ਜੀ, ਆ punjab police ਨੂੰ ਹੈਂਡਲ ਕਰਦੀ ਪਈ ਹੈ ਇਹਨਾਂ
ਨਹੀਂ, ਤੁਹਾਡੇ
ਬਲਾਸਟ ਹੋਇਆ ਸੀ? ਬਲਾਸਟ ਤਾਂ ਨਹੀਂ ਹੋਇਆ
ਨੂੰ ਸਾਰੇ।
ਘਰ ਤੁਹਾਡੇ ਘਰ ਤੇ ਹੀ
ਕੋਈ?
ਬਲਾਸਟ ਤੇ ਨਹੀਂ ਹੋਇਆ ਜੀ?
ਸੀਗਾ, ਕਿੰਨੇ ਵਜੇ ਹੋਇਆ ਹੈਗਾ, ਬਲਾਸਟ ਹੋਇਆ ਕਿ ਨਹੀਂ ਹੋਇਆ?
ਸਰ ਮੈਨੂੰ ਤਾਂ ਪਤਾ ਵੀ ਨਹੀਂ ਕਿ ਵੀ ਇਹ ਕੀ ਹੈ, ਮੈਨੂੰ ਤਾਂ ਪਤਾ ਨਹੀਂ, ਮੇਰੇ ਲਈ ਤੇ ਭਾਵੇਂ ਅਮਰੂਦ ਹੀ ਸੱਟਿਆ ਕਿਸੇ ਨੇ।
ਵੀ ਕੋਈ ਧਮਾਕੇ ਦੀ ਆਵਾਜ਼ ਤੇ ਨਹੀਂ ਆਈ ਕੋਈ?
ਹਾਂਜੀ, ਮੈਨੂੰ ਤਾਂ ਕੁਝ ਨਹੀਂ, ਮੈਂ ਤਾਂ ਸੁੱਤਾ ਹੋਇਆ ਸੀ ਸਰ।
ਧਮਾਕੇ ਦੀ ਕੋਈ ਆਵਾਜ਼ ਤੇ ਨਹੀਂ ਆਈ?
ਅੱਛਾ, ਸੀਸੀਟੀਵੀ ਚ ਪਤਾ ਲੱਗਾ ਕਿੰਨੇ ਕੁ ਬੰਦੇ ਆਏ ਸੀ, ਕਿੰਨੇ ਵਜੇ ਆਏ ਨੇ?
ਇਹ- ਇਹ- ਇਹ ਮੈਂ ਦੇਖੋ ਜੀ, ਕੋਈ ਦੇਖੋ ਹੁਣ punjab police ਦੇ ਹੱਥ 'ਚ ਮੁੱਦਾ ਆ, ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਐਸਾ ਬਿਆਨ ਦੇਵਾਂ ਜਿਹਦੇ ਨਾਲ ਕੇਸ
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਤੁਹਾਨੂੰ ਤੁਹਾ-
ਤੁਹਾਨੂੰ ਕਿੰਨੇ
ਵਿੱਚ ਕੋਈ ਖਰਾਬ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਸ ਚੀਜ਼ ਦੇ ਬਾਰੇ?
ਵਜੇ ਪਤਾ ਲੱਗਾ?
ਮੈਨੂੰ ਦਸ ਕੁ ਵਜੇ ਦੇ ਕਰੀਬ ਪਤਾ ਲੱਗਾ ਜੀ,
ਸਵੇਰੇ।
ਹੂੰ
ਦਸ ਕੁ ਵਜੇ। ਹਾਂਜੀ, ਬਸ ਉਸੇ ਟਾਈਮ ਜਦੋਂ ਮੈਨੂੰ ਪਤਾ ਲੱਗਾ, ਨਾਲ ਹੀ ਮੈਂ ਪੁਲਿਸ ਨੂੰ ਫੋਨ ਲਾਇਆ ਜੀ।
ਤੁਸੀਂ ਪੁਲਿਸ ਨੂੰ ਸੂਚਨਾ ਕਿੰਨੇ ਵਜੇ ਦਿੱਤੀ?
Thank you ਆ punjab police ਦਾ, ਤੁਸੀਂ ਦੇਖ ਹੀ ਲਓ ਜੀ, ਵੱਡੇ ਵੱਡੇ ਅਫਸਰ ਵੀ ਆਏ ਨੇ ਜੀ ਸਾਰੇ ਇੱਥੇ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ।
ਹੂੰ ਹਾਂ। ਚਲੋ ਠੀਕ
thank you ਆ ਸਾਰਿਆਂ ਦਾ।
ਅੱਜ ਜਿਹੜੀ ਸਾਨੂੰ ਇੰਟੀਮੇਸ਼ਨ ਹੋਈ ਕਿ ਰਾਏਪੁਰ ਰਸੂਲਪੁਰ ਇੱਕ ਡਾਕਟਰ rozer sandhu ਦੇ ਨਾਂ ਤੇ ਕੋਈ ਇਨਫਲੂਐਂਸਰ ਹੈ ਵੀ ਉਹਦੇ ਘਰ ਜਿਹੜਾ ਹਰਲਿੰਗ ਹੋਈ ਹੈ, ਉਸ ਦੇ ਸੰਬੰਧ ਵਿੱਚ ਜਦੋਂ ਅਸੀਂ ਇੱਥੇ ਮੌਕੇ ਤੇ ਰਸ਼ ਕੀਤਾ ਤੇ ਉਹਨਾਂ ਗੱਲਬਾਤ ਕੀਤੀ, ਵੇਖਿਆ ਤੇ ਉਸ ਜਗ੍ਹਾ ਤੇ ਵਾਕਈ ਥੋੜਾ ਕੋਈ ਉਸ ਟਾਈਪ ਦੀ ਕੋਈ ਸ਼ੱਕੀ ਚੀਜ਼ ਸੀਗੀ, ਜਿਹੜੀ ਕਿ ਕੋਈ ਲੋਹਾ ਟਾਈਪ ਸੀਗੀ।
ਜੀ।
ਤੋ ਅਸੀਂ ਜਿਹੜਾ ਆਪਣੀ ਆਪਣੀ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਜਿਹੜਾ ਉਹਨੂੰ ਜਿਹੜਾ ਪਿਕ ਕਰ ਲਿਆ ਵਾ, ਉਹਨੂੰ ਚੈੱਕ ਕਰਨਗੇ ਵੀ ਕੀ ਹੈ।
ਹੂੰ
ਸੋ ਇਹ ਸਾਰਾ ਜਿਹੜਾ ਮੀਡੀਆ ਤੇ ਜਿਹੜਾ ਜੋ ਵਾਇਰਲ ਹੋ ਰਿਹਾ, ਇੱਕ ਕਿਸਮ ਦਾ ਇੱਕ ਜਿਹੜੀ punjab ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ, ਅਦਰਵਾਈਜ਼ ਜਿਹੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਕਿਸੇ ਨੂੰ ਵੀ ਜਿਹੜਾ ਆਪਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਈਨ ਦੇ ਵਿੱਚ ਜਿਹੜਾ ਉਹ ਸਫਲ ਨਹੀਂ ਹੋਣ ਦੇਵਾਂਗੇ। punjab police ਨੇ ਤੁਸੀਂ ਪਿੱਛੇ ਤੋਂ ਲੈ ਕੇ ਹੁਣ ਤੱਕ ਵੇਖ ਲਓ, ਜਿੰਨੇ ਵੀ ਕੋਈ ਇਦਾਂ ਦੇ ਕੋਈ ਬੰਦਿਆਂ ਨੇ ਕੋਈ ਹਰਕਤਾਂ ਕੀਤੀਆਂ, ਉਹਦੇ ਵਿੱਚ ਬੰਦੇ ਵੀ ਫੜੇ ਗਏ, ਸਾਰੇ ਗਰੁੱਪ ਦੇ ਗਰੁੱਪ ਬਸਟ ਹੋਏ ਆ।
ਸਰ, ਅੰਮ੍ਰਿਤਸਰ ਤੇ ਵੀ ਕੱਲ੍ਹ ਸੀਗਾ ਜੀ, ਅੱਜ ਵੀ।
ਸੋ ਉੱਥੇ ਵੀ ਆਇਆ, ਹੋਰ ਵੀ ਆਇਆ, ਇੱਕ ਟਾਈਪ ਦੇ ਸਾਰੇ ਕਰ ਰਹੇ ਆ ਕੋਈ।
ਹੂੰ
ਸੀਸੀਟੀਵੀ 'ਚ ਵੀ ਸਰ ਇੱਕ ਵੀਡੀਓ ਵੀ ਜਾਰੀ ਉਹਦੇ ਕੀਤੀ ਗਈ ਸਿੱਟਦੇ ਹੋਏ ਦੀ, ਕੋਈ ਸੀਸੀਟੀਵੀ ਆਈ ਹੈ? ਕਿੰਨੇ ਬੰਦੇ ਆਏ ਸੀ ਟੋਟਲ?
ਵੇਖੋ ਵੇਖੋ ਸੀਸੀਟੀਵੀ ਉਹ ਅਸੀਂ ਸਾਰਾ ਜਿਹੜਾ ਹੁਣ ਜਿੱਥੇ ਮੌਕੇ ਤੇ ਆ ਕੇ ਵੇਖੇ, ਅਸੀਂ ਸੀਸੀਟੀਵੀ ਫੁਟੇਜ ਵੇਖਾਂਗੇ ਉਹਦੀ, ਉਹਦੇ 'ਚ ਵੇਖ ਕੇ ਫਿਰ ਇਹਦੇ ਵਿੱਚ ਜੇ ਕੋਈ ਨਵਾਂ ਅਪਡੇਟ ਆਇਆ ਤਾਂ ਫਿਰ ਆਪਾਂ ਤੁਹਾਨੂੰ ਅੱਗੇ ਜਿਹੜੀ
ਸਰ ਜਿਹੜੀ
ਪਤਾ ਲੱਗਾ ਕਿੰਨੇ ਬੰਦੇ ਸੀਗੇ ਉਹ?
ਬੰਦਾ ਹਾਲ ਦੀ ਘੜੀ ਤੇ ਸਿਰਫ ਉਹਦਾ ਕੋਈ ਫੇਸ ਨਹੀਂ, ਉਹ ਉੱਤੇ ਦੱਸ ਹੀ ਰਿਹਾ ਜਿਹੜਾ ਆਪਣਾ, ਜਾਂ ਉਹ ਜਿਹੜਾ ਉਹ ਬੋਲ ਰਿਹਾ ਜਿਹੜਾ ਸ਼ਹਿਜ਼ਾਦ।
ਗੈਂਗਸਟਰ ਯਾਰ।
ਅਦਰ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਸਾਰਾ ਜਿਹੜਾ ਇਹਦੇ ਨਾਲ ਵੀ ਗੱਲ ਕੀਤੀ ਆਪਣੇ ਮੁੰਡੇ ਨਾਲ ਜਿਹੜੇ ਜਿਹਦੇ ਘਰ ਹੈ, ਫਿਰ ਆਪਾਂ ਇਹਨੂੰ ਡਿਟੇਲ 'ਚ ਜਾ ਕੇ ਵੈਰੀਫਾਈ ਕਰਾਂਗੇ।
ਇਹਦੇ ਵੱਲੋਂ ਕੋਈ ਟਿੱਪਣੀ ਵਗੈਰਾ ਕੀਤੀ ਗਈ ਸੀ ਉਹਦੇ ਵੱਲੋਂ ਕਿਹਾ ਗਿਆ?
ਵੇਖੋ, ਇਹਦੇ ਵੱਲੋਂ ਜਿਹੜਾ ਉਹ ਮੀਡੀਆ 'ਚ ਕਹਿ ਰਿਹਾ ਵੀ ਸਾਡੇ ਸਾਡੇ ਧਰਮ ਦੇ ਖਿਲਾਫ ਕੋਈ ਟਿੱਪਣੀਆਂ ਕਰਦਾ, ਉੱਦਾਂ ਦੀ ਇਹਨਾਂ ਗੱਲਬਾਤ ਕੀਤੀ ਕੋਈ ਹੈ ਨਹੀਂ ਇਹਦਾ।
ਹੂੰ
ਬੇਸਿਕਲੀ ਇਹ YouTube influencer ਹੈ, ਇਹ ਲਾਈਵ ਸਟ੍ਰੀਮਿੰਗ ਕਰਦਾ।
ਜੀ।
ਲਾਈਵ ਸਟ੍ਰੀਮਿੰਗ ਦੇ ਵਿੱਚ ਉਹਨਾਂ ਨੂੰ ਡਾਊਟ ਹੈ ਵੀ ਕਿਸੇ ਨੇ ਕੋਈ ਕਰਤੀ, ਲੇਕਿਨ ਇਹਦੇ ਵੱਲੋਂ ਪਰਸਨਲੀ ਕੋਈ ਕਮੈਂਟ ਨਹੀਂ ਕੀਤਾ ਗਿਆ।
ਮਤਲਬ ਇੱਕ ਚੀਜ਼ ਕਨਫਰਮ ਕਰ, ਜਿਹੜੀ ਆ ਉਹ pakistan ਜਿਹੜਾ ਉਹ।